Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ ਅਪਡੇਟ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਆਪਣੀ merit ਕਿਵੇਂ ਚੈੱਕ ਕਰ ਸਕਦੇ ਹੋ, ਕਿਉਂਕਿ ਸਾਡੀ anganwadi bharti ਦੋ ਹਜ਼ਾਰ ਪੱਚੀ ਦੀ ਜੋ ਪਿਛਲੀ ਵੀਡੀਓ ਹੈ, ਉਸ ਦੇ ਵਿੱਚ ਕਾਫੀ ਜ਼ਿਆਦਾ ਕਮੈਂਟਸ ਆਏ ਨੇ ਆਡੀਅੰਸ ਦੇ ਕਿ ਸਾਡੀ merit ਕੱਢ ਦਿਓ, ਸਾਡੀ ਸਾਡੀ merit ਕੱਢ ਦਿਓ, ਹਨਾ। ਹੁਣ ਕੱਲੇ ਕੱਲੇ ਦੀ merit ਕੱਢਣ ਦਾ ਇੰਨਾ ਟਾਈਮ ਨਹੀਂ ਹੁੰਦਾ, ਤੇ ਸੋ ਇਸ ਕਰਕੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਤੁਸੀਂ ਇਹ ਵੀਡੀਓ ਸਾਰੀ ਦੇਖ ਲਿਓ ਅਤੇ merit ਕੱਢਣ ਦਾ ਜੋ ਤਰੀਕਾ ਹੈ ਤੁਸੀਂ ਉਹ ਦੇਖ ਲਓ ਤੇ ਆਪਣੀ ਆਪਣੀ merit ਆਪਣੇ ਆਪ ਕੱਢ ਸਕੋ। ਸੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਕਿੰਨੇ ਨੰਬਰਾਂ ਦੀ ਟੋਟਲ merit ਹੋਏਗੀ ਤੇ ਕੀ ਕੀ ਕੰਡੀਸ਼ਨਾਂ ਦੇ ਮੁਤਾਬਕ, ਅਲੱਗ-ਅਲੱਗ ਕੰਡੀਸ਼ਨ ਦੇ ਮੁਤਾਬਕ ਅਲੱਗ-ਅਲੱਗ merit ਹੋਏਗੀ ਅਤੇ ਅਗਰ ਤੁਹਾਡੇ ਕਿੰਨੇ ਪਰਸੈਂਟ ਨੇ ਤਾਂ ਤੁਹਾਡੀ merit ਕਿੰਨੀ ਬਣਦੀ ਹੈ, ਕਿਹੜੀ ਕਲਾਸ ਦੇ ਵਿੱਚੋਂ ਕਿੰਨੀ ਬਣਦੀ ਹੈ, ਗ੍ਰੈਜੂਏਸ਼ਨ ਦੇ ਵਿੱਚੋਂ ਕਿੰਨੀ ਬਣਦੀ ਹੈ ਅਤੇ ਇਹਨਾਂ ਸਾਰਿਆਂ ਨੂੰ ਮਿਲਾ ਕੇ ਟੋਟਲ ਤੁਹਾਡੀ merit ਕਿੰਨੀ ਹੋਏਗੀ, ਕਿਸ ਤਰੀਕੇ ਨਾਲ ਹੋਏਗੀ, ਇਹ ਸਾਰੀਆਂ ਜਾਣਕਾਰੀਆਂ ਤੁਹਾਨੂੰ ਅੱਜ ਦੀ ਇਸ ਅਪਡੇਟ ਦੇ ਵਿੱਚ ਦੱਸਾਂਗੇ। ਸੋ ਮੈਂ ਪਹਿਲਾਂ ਵਾਂਗੂ ਹਰ ਵੀਡੀਓ ਦੇ ਵਿੱਚ ਬੇਨਤੀ ਕਰਦਾ ਹੁੰਨਾ ਵੀ ਵੀਡੀਓ ਨੂੰ ਸਕਿਪ ਕਰਕੇ ਨਾ ਵੇਖਿਓ, ਕਿਉਂਕਿ ਤੁਸੀਂ ਆਡੀਅੰਸ ਸਕਿਪ ਕਰਕੇ ਬਹੁਤ ਵੇਖਦੀ ਆ, ਬਹੁਤ ਜ਼ਿਆਦਾ ਵੀਡੀਓ ਸਕਿਪ ਕਰਕੇ ਵੇਖੀ ਜਾਂਦੀ ਆ। ਸੋ ਇਸ ਕਰਕੇ ਤੁਹਾਨੂੰ ਅੱਧੀ ਅਧੂਰੀ ਜਾਣਕਾਰੀ ਮਿਲਦੀ ਆ, ਫਿਰ ਤੁਸੀਂ ਉਹੀ ਚੀਜ਼ ਜਿਹੜੀ ਮੈਂ ਵੀਡੀਓ ਦੇ ਵਿੱਚ ਦੱਸੀ ਹੁੰਦੀ ਆ, ਤੁਸੀਂ ਉਹੀ ਚੀਜ਼ ਮੈਨੂੰ ਕਮੈਂਟਸ ਦੇ ਵਿੱਚ ਦੁਬਾਰਾ ਪੁੱਛ ਲੈਂਦੇ ਹੋ। ਸੋ ਇਸ ਕਰਕੇ ਬੇਨਤੀ ਆ ਸਾਰਿਆਂ ਨੂੰ ਵੀ ਵੀਡੀਓ ਨੂੰ ਸਕਿਪ ਕਰਕੇ ਨਾ ਵੇਖੋ, ਸਾਰੀ ਵੀਡੀਓ ਵੇਖ ਲਿਓ, ਤੁਹਾਡੇ ਕੰਮ ਦੀ ਜਾਣਕਾਰੀ ਹੀ ਹੈ ਤੇ ਆਪਾਂ ਕੋਈ ਐਕਸਟਰਾ ਚੀਜ਼ ਨਹੀਂ ਦੱਸ ਰਹੇ, ਸਿਰਫ ਕੰਮ ਦੀ ਜਾਣਕਾਰੀ ਹੀ ਤੁਹਾਨੂੰ ਦੱਸਾਂਗੇ। ਚਲੋ ਜੀ, ਬਿਨਾਂ ਤੁਹਾਡਾ ਸਮਾਂ ਖਰਾਬ ਕੀਤੇ ਆਪਾਂ ਚੱਲਦੇ ਹਾਂ ਵੀਡੀਓ ਦੇ ਵੱਲ ਅਤੇ ਦੇਖ ਲੈਂਦੇ ਹਾਂ ਕਿ anganwadi ਭਰਤੀ ਦੀ merit ਲਿਸਟ ਕਿਵੇਂ ਕੱਢੀ ਜਾਂਦੀ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰ ਲੈਂਦੇ ਹਾਂ ਹੈਲਪਰ ਤੋਂ। ਹੈਲਪਰ ਦੇ ਦਸਵੀਂ ਦੇ ਵਿੱਚ ਦਸ ਨੰਬਰਾਂ ਦੀ merit ਹੋਏਗੀ, ਪਲੱਸ ਟੂ ਦੀ ਪੱਚੀ ਨੰਬਰਾਂ ਦੀ merit ਹੋਏਗੀ, ਗ੍ਰੈਜੂਏਸ਼ਨ ਦੀ ਦਸ ਨੰਬਰਾਂ ਦੀ merit ਹੋਏਗੀ। ਜਿੱਦਾਂ ਤੁਹਾਡੇ ਦਸਵੀਂ ਦੇ ਵਿੱਚ ਕਿੰਨੇ ਪਰਸੈਂਟ ਆਏ ਨੇ, ਉਸ ਨੂੰ ਤੁਸੀਂ ਡਿਵਾਈਡ ਕਰ ਲਿਓ ਸੌ ਦੇ ਨਾਲ ਅਤੇ ਇਨਟੂ ਕਰ ਲਿਓ ਜਿੰਨੇ ਨੰਬਰਾਂ ਦਾ ਇਹ ਕਲਾਸ ਸੀਗੀ। ਜਿਵੇਂ ਕਿ ਦਸਵੀਂ ਦਸ ਨੰਬਰਾਂ ਦੀ ਸੀਗੀ ਤੇ ਇਸ ਦੇ ਵਿੱਚ ਤੁਸੀਂ ਦਸ ਨੰਬਰ ਤੇ ਮਲਟੀਪਲਾਈ ਕਰਕੇ ਛੇ ਨੰਬਰ ਬਣ ਗਏ, ਤਾਂ ਤੁਹਾਡੇ ਦਸਵੀਂ ਦੇ ਵਿੱਚ ਛੇ ਨੰਬਰ ਨੇ। ਜਿਵੇਂ ਕਿ ਤੁਹਾਡੇ ਸੱਠ ਪਰਸੈਂਟ ਆਏ ਨੇ ਦਸਵੀਂ ਦੇ ਵਿੱਚ, ਤਾਂ ਉਸ ਨੂੰ ਤੁਸੀਂ ਡਿਵਾਈਡ ਕਰੋਗੇ ਸੌ ਦੇ ਨਾਲ ਤੇ ਇਸ ਨੂੰ ਇਨਟੂ ਕਰੋਗੇ, ਮਲਟੀਪਲਾਈ ਕਰੋਗੇ ਦਸ ਦੇ ਨਾਲ, ਤਾਂ ਤੁਹਾਡੇ ਛੇ ਨੰਬਰ ਦਸਵੀਂ ਦੇ ਕਲਾਸ ਦੇ ਵਿੱਚੋਂ ਬਣ ਚੁੱਕੇ ਨੇ। ਤਾਂ ਤੁਹਾਡੇ ਦਸਵੀਂ ਦੀ ਜੋ merit ਹੈ ਉਹ ਛੇ ਨੰਬਰਾਂ ਦੀ ਹੈ। ਤੇ ਇਸੇ ਹਿਸਾਬ ਨਾਲ ਪਲੱਸ ਟੂ ਦੀ ਵੀ ਕੱਢਣੀ ਹੈ ਆਪਣੀ, ਪਰਸੈਂਟੇਜ ਪਹਿਲਾਂ ਨੋਟ ਕਰ ਲੈਣੇ ਨੇ ਕਿ ਤੁਹਾਡੀ ਪਲੱਸ ਟੂ ਦੇ ਵਿੱਚ ਕਿੰਨੇ ਪਰਸੈਂਟ ਨੇ, ਫਿਰ ਉਸ ਨੂੰ ਡਿਵਾਈਡ ਕਰ ਲੈਣਾ ਹੈ ਸੌ ਦੇ ਨਾਲ, ਫਿਰ ਉਸ ਦੇ ਵਿੱਚ ਪੱਚੀ ਨੰਬਰ ਇਨਟੂ ਪੱਚੀ ਨੰਬਰਾਂ ਨਾਲ ਇਨਟੂ ਕਰ ਲੈਣਾ ਹੈ। ਠੀਕ ਹੈ, ਜਿੱਦਾਂ ਤੁਹਾਡੇ ਪਚਵੰਜਾ ਨੰਬਰ ਸੀਗੇ, ਪਚਵੰਜਾ ਪਰਸੈਂਟ ਮਾਰਕਸ ਸੀਗੇ ਪਲੱਸ ਟੂ ਦੇ ਵਿੱਚ, ਇਸ ਨੂੰ ਡਿਵਾਈਡ ਕਰ ਲਿਆ ਸੌ ਦੇ ਨਾਲ, ਫਿਰ ਪੱਚੀ ਨੰਬਰਾਂ ਦੇ ਇਹ ਜੋ merit ਹੈ ਇਸ ਦੇ ਪੱਚੀ ਨੰਬਰਾਂ ਦੀ ਚੱਕੀ ਜਾਂਦੀ ਹੈ, ਤਾਂ ਪੱਚੀ ਨੰਬਰ ਦੇਖ ਲਿਓ ਤੁਸੀਂ, ਪੱਚੀ ਨੰਬਰ ਨਾਲ ਇਨਟੂ ਕਰ ਲਿਓ ਤੇ ਤੁਹਾਡੀ merit ਬਣ ਗਈ ਹੈ ਤੇਰਾਂ ਪੁਆਇੰਟ ਪਝੱਤਰ। ਤਾਂ ਤੇਰਾਂ ਪੁਆਇੰਟ ਪਝੱਤਰ ਤੁਹਾਡੇ ਪਲੱਸ ਟੂ ਦੇ ਵਿੱਚੋਂ ਹੈ। ਪਲੱਸ ਟੂ ਦੇ ਵਿੱਚ ਤੁਹਾਡੇ ਤੇਰਾਂ ਪੁਆਇੰਟ ਪਝੱਤਰ merit ਬਣ ਚੁੱਕੀ ਹੈ, ਦਸਵੀਂ ਦੀ ਛੇ ਛੇ ਨੰਬਰ ਦੀ merit ਬਣ ਚੁੱਕੀ ਹੈ। ਅਗਰ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਤਾਂ ਦਸ ਨੰਬਰ ਉਸ ਦੇ ਵੀ ਐਡ ਹੋਣਗੇ, ਦਸ ਨੰਬਰਾਂ ਦੀ merit ਉਸ ਦੀ ਵੀ ਹੋਏਗੀ।
ਜਿੱਦਾਂ ਤੁਹਾਡੇ ਸੱਠ ਪਰਸੈਂਟ ਨੇ ਗ੍ਰੈਜੂਏਸ਼ਨ ਦੇ ਵਿੱਚੋਂ, ਉਸ ਨੂੰ ਡਿਵਾਈਡ ਕਰ ਲਿਓ ਸੌ ਦੇ ਨਾਲ, ਇੰਟੂ ਗ੍ਰੈਜੂਏਸ਼ਨ ਤੇ ਦਸ ਨੰਬਰਾਂ ਦੀ merit ਹੈ ਤਾਂ ਇੰਟੂ ਦਸ ਕਰ ਲਿਓ ਤੇ ਇਸ ਦੇ ਵੀ ਛੇ ਨੰਬਰ ਬਣ ਗਏ ਹਨ। ਤੇ ਇਸ ਹਿਸਾਬ ਨਾਲ ਤੁਹਾਡੇ ਗ੍ਰੈਜੂਏਸ਼ਨ ਦੇ ਵਿੱਚ ਵੀ ਗ੍ਰੈਜੂਏਸ਼ਨ ਦੀ merit ਵੀ ਛੇ ਨੰਬਰ ਦੀ ਹੋ ਗਈ ਹੈ। ਤਾਂ ਤੁਸੀਂ ਇਸ ਨੂੰ ਪਲੱਸ ਕਰ ਲਿਓ, ਜਿਵੇਂ ਕਿ ਛੇ ਤੇਰਾਂ ਪੁਆਇੰਟ ਪਝੱਤਰ ਪਲੱਸ, ਅਗਰ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਤਾਂ ਤੁਸੀਂ ਉਹ ਛੇ ਨੰਬਰ ਐਡ ਕਰ ਲਿਓ, ਅਦਰਵਾਈਜ਼ ਤੁਸੀਂ ਨਾ ਕਰਿਓ। ਇੱਕ ਕੰਡੀਸ਼ਨ ਹੋਰ ਆ ਗਈ ਕਿ ਅਗਰ ਤੁਸੀਂ ਡਿਵੋਰਸਡ ਹੋ, ਯਾਨੀ ਕਿ ਤਲਾਕਸ਼ੁਦਾ ਹੋ, ਜਾਂ ਤੁਸੀਂ ਵਿਡੋ ਹੋ, ਯਾਨੀ ਕਿ ਵਿਧਵਾ ਹੋ, ਜਾਂ ਤੁਸੀਂ ਪੰਜ ਸਾਲਾਂ ਤੋਂ ਜ਼ਿਆਦਾ ਆਪਣੇ ਹਸਬੈਂਡ ਤੋਂ ਅਲੱਗ ਰਹਿ ਰਹੇ ਹੋ, ਤਾਂ ਇਹਨਾਂ ਤਿੰਨਾਂ ਕੰਡੀਸ਼ਨਾਂ ਦੇ ਵਿੱਚ, ਡਿਵੋਰਸਡ, ਵਿਡੋ ਅਤੇ ਪੰਜ ਸਾਲ ਤੋਂ ਜ਼ਿਆਦਾ ਆਪਣੇ ਹਸਬੈਂਡ ਤੋਂ ਅਲੱਗ ਰਹਿ ਰਹੇ ਹੋ, ਤਾਂ ਇਹਨਾਂ ਤਿੰਨਾਂ ਕੰਡੀਸ਼ਨਾਂ ਦੇ ਵਿੱਚ ਤੁਹਾਡੇ ਪੰਜ ਨੰਬਰ ਹੋਰ ਐਡ ਹੋ ਜਾਣਗੇ merit ਦੇ ਵਿੱਚ। ਅਗਰ ਕੋਈ ਵੀ ਕੰਡੀਸ਼ਨ ਤੁਹਾਡੇ ਉੱਤੇ ਅਪਲਾਈ ਨਹੀਂ ਹੁੰਦੀ ਇਹਨਾਂ ਤਿੰਨਾਂ ਦੇ ਵਿੱਚੋਂ, ਤਾਂ ਤੁਹਾਡੇ ਜੋ ਇਹ ਪੰਜ ਨੰਬਰ ਨੇ ਇਹ ਨਹੀਂ ਲੱਗਣੇ। ਹਾਂ, ਇੱਕ ਹੋਰ ਚੀਜ਼ ਆ ਕਿ ਅਗਰ ਤੁਸੀਂ ਪਿੰਡ ਦੀ ਨੂੰਹ ਹੋ ਅਤੇ ਤੁਹਾਡੇ ਕੋਲ ਰਿਹਾਇਸ਼ੀ ਸਰਟੀਫਿਕੇਟ ਯਾਨੀ ਕਿ ਰੈਜ਼ੀਡੈਂਸ ਡੋਮਿਸਾਈਲ ਸਰਟੀਫਿਕੇਟ ਹੈ, ਤਾਂ ਤੁਹਾਡੇ ਤਿੰਨ ਨੰਬਰ ਹੋਰ ਐਡ ਹੋ ਜਾਣਗੇ merit ਦੇ ਵਿੱਚ। ਇਹ ਤਿੰਨ ਨੰਬਰ ਵੀ ਫਿਰ ਹੀ ਐਡ ਹੋਣਗੇ ਅਗਰ ਤੁਹਾਡੇ ਕੋਲੇ ਰੈਜ਼ੀਡੈਂਸ ਸਰਟੀਫਿਕੇਟ ਹੋਵੇਗਾ ਅਤੇ ਤੁਸੀਂ ਇਸ ਨੂੰ ਪੇਸ਼ ਕਰੋਗੇ। ਪੇਸ਼ ਜੋ ਕਰਨਾ ਹੈ, ਤੁਸੀਂ ਇੰਟਰਵਿਊ ਤੋਂ ਪਹਿਲਾਂ ਪਹਿਲਾਂ ਇਸ ਰੈਜ਼ੀਡੈਂਸ ਸਰਟੀਫਿਕੇਟ ਯਾਨੀ ਕਿ ਡੋਮਿਸਾਈਲ ਸਰਟੀਫਿਕੇਟ ਨੂੰ ਪੇਸ਼ ਕਰਨਾ ਹੋਵੇਗਾ। ਅਗਰ ਤੁਸੀਂ ਇੰਟਰਵਿਊ ਤੋਂ ਪਹਿਲਾਂ ਪਹਿਲਾਂ ਆਪਣਾ ਰੈਜ਼ੀਡੈਂਸ ਸਰਟੀਫਿਕੇਟ ਯਾਨੀ ਕਿ ਡੋਮਿਸਾਈਲ ਸਰਟੀਫਿਕੇਟ ਨਹੀਂ ਪੇਸ਼ ਕਰਦੇ, ਤਾਂ ਤੁਹਾਡੇ ਇਹ ਤਿੰਨ ਨੰਬਰ ਨਹੀਂ ਲੱਗਣੇ ਅਤੇ ਤੁਹਾਡੀ ਜੋ ਐਪਲੀਕੇਸ਼ਨ ਹੈ ਉਸ ਵੀ ਉਹਨੂੰ ਵੀ ਰੱਦ ਮੰਨਿਆ ਜਾਵੇਗਾ। ਇਸ ਹਿਸਾਬ ਨਾਲ ਤੁਹਾਡੀ ਟੋਟਲ merit, ਜਿਵੇਂ ਕਿ ਦਸਵੀਂ ਦੇ, ਬਾਰ੍ਹਵੀਂ ਦੇ ਅਤੇ ਤੁਸੀਂ ਆਪਣੀ ਗ੍ਰੈਜੂਏਸ਼ਨ ਦੇ ਨੰਬਰ ਪਲੱਸ ਕਰਕੇ ਕੱਢ ਸਕਦੇ ਹੋ। ਅਗਰ ਤੁਹਾਡੇ ਇਹਨਾਂ ਤਿੰਨਾਂ ਕੰਡੀਸ਼ਨਾਂ ਦੇ ਵਿੱਚੋਂ ਕੋਈ ਇੱਕ ਕੰਡੀਸ਼ਨ ਲਾਗੂ ਹੁੰਦੀ ਹੈ ਤੁਹਾਡੇ ਉੱਪਰ, ਤਾਂ ਤੁਸੀਂ ਇਹਦੇ ਵੀ ਪੰਜ ਨੰਬਰ ਐਡ ਕਰ ਲਿਓ। ਹਾਂ, ਅਗਰ ਤੁਸੀਂ ਇਕੱਲੇ ਵਿਡੋ ਹੋ, ਯਾਨੀ ਕਿ ਡਿਵੋਰਸ ਨਹੀਂ ਹੋ, ਹਸਬੈਂਡ ਤੋਂ ਸੈਪਰੇਟ ਨਹੀਂ ਰਹਿੰਦੇ, ਇਕੱਲੇ ਵਿਡੋ ਹੋ ਅਤੇ ਪਿੰਡ ਦੀ ਨੂੰਹ ਹੋ, ਤਾਂ ਇਸ ਦੇ ਵੀ ਤਿੰਨ ਨੰਬਰ ਤੁਸੀਂ ਐਡ ਕਰ ਲਿਓ। ਐਡ ਕਰਨ ਤੋਂ ਬਾਅਦ ਤੁਸੀਂ ਇਸ ਨੂੰ ਟੋਟਲ ਕਰਕੇ ਦੇਖ ਸਕਦੇ ਹੋ, ਦਸਵੀਂ, ਬਾਰ੍ਹਵੀਂ, ਆਪਣੀ ਪੜ੍ਹਾਈ ਦੇ ਸਾਰੇ ਦਸਤਾਵੇਜ਼ ਅਤੇ ਤਿੰਨੇ ਕੰਡੀਸ਼ਨਾਂ ਲਾਗੂ ਹੁੰਦੀਆਂ ਤੁਹਾਡੇ ਤੇ। ਅਗਰ ਤੁਸੀਂ ਵਿਡੋ ਹੋ ਤਾਂ ਪਿੰਡ ਦੀ ਨੂੰਹ ਹੋ, ਰੈਜ਼ੀਡੈਂਸ ਸਰਟੀਫਿਕੇਟ ਹੈ, ਤਾਂ ਤੁਹਾਡੇ ਤੇਤੀ ਪੁਆਇੰਟ ਪਝੱਤਰ ਬਣ ਜਾਣਗੇ ਅਗਰ ਤੁਹਾਡੇ ਇੰਨੇ ਇੰਨੇ ਨੰਬਰ ਨੇ। ਬਾਕੀ ਤੁਸੀਂ ਆਪਣੇ ਨੰਬਰਾਂ ਦੇ ਹਿਸਾਬ ਨਾਲ ਆਪਣੀ merit ਕੱਢ ਕੇ ਵੇਖ ਸਕਦੇ ਹੋ। ਹਾਂ, ਅਗਰ ਤੁਸੀਂ ਵਿਡੋ ਹੋ ਅਤੇ ਡਾਈਵੋਰਸ ਨਹੀਂ ਹੋ, ਹਸਬੈਂਡ ਤੋਂ ਸੈਪਰੇਟ ਵੀ ਨਹੀਂ ਰਹਿੰਦੇ, ਵਿਡੋ ਹੋ ਇਕੱਲੇ, ਯਾਨੀ ਕਿ ਵਿਧਵਾ ਹੋ ਅਤੇ ਤੁਸੀਂ ਪਿੰਡ ਦੀ ਨੂੰਹ ਹੋ, ਮਤਲਬ ਆਪਦੇ ਸਹੁਰੇ ਪਿੰਡ ਹੀ ਤੁਸੀਂ ਰਹਿ ਰਹਿ ਰਹੇ ਹੋ ਸ਼ੁਰੂ ਤੋਂ ਤੇ ਹੁਣ ਤੱਕ, ਤੇ ਅਤੇ ਤੁਹਾਡੇ ਕੋਲ ਰੈਜ਼ੀਡੈਂਸ ਸਰਟੀਫਿਕੇਟ ਵੀ ਹੈ, ਅਵੇਲੇਬਲ ਹੈ, ਤਾਂ ਤੁਹਾਡੇ ਇਹ ਤਿੰਨ ਨੰਬਰ ਲੱਗਣਗੇ। ਇਸ ਹਿਸਾਬ ਨਾਲ ਤੁਹਾਡੇ ਤੇਤੀ ਪਰਸੈਂਟ ਨੰਬਰ ਬਣਨਗੇ, ਤੇਤੀ ਮਤਲਬ ਤੇਤੀ ਨੰਬਰਾਂ ਦੀ, ਤੇਤੀ ਪੁਆਇੰਟ ਪਝੱਤਰ ਨੰਬਰਾਂ ਦੀ merit ਬਣੇਗੀ। ਤੇ ਅਦਰ ਸਾਈਡ ਅਗਰ ਤੁਹਾਡੇ ਤੇ ਤਿੰਨ ਕੰਡੀਸ਼ਨਾਂ ਲਾਗੂ ਨਹੀਂ ਹੁੰਦੀਆਂ, ਤਾਂ ਤੁਸੀਂ ਆਪਣੇ ਦਸਵੀਂ ਦੇ, ਬਾਰ੍ਹਵੀਂ ਦੇ ਨੰਬਰ, ਜੋ merit ਤੋਂ ਤੁਹਾਡੀ ਨਿਕਲੀ ਹੈ merit, ਉਹ ਨੰਬਰ ਤੇ ਪਲੱਸ ਤੁਸੀਂ ਆਪਣੇ ਗ੍ਰੈਜੂਏਸ਼ਨ ਦੇ ਜੋ ਨੰਬਰ ਨੇ ਜੋ merit ਨਿਕਲੀ ਹੈ ਉਹ ਐਡ ਕਰ ਲੈਣੀ ਹੈ। ਇਹ ਤਿੰਨੇ ਕੰਡੀਸ਼ਨਾਂ ਤੁਹਾਡੇ ਤੇ ਲਾਗੂ ਨਹੀਂ ਹੁੰਦੀਆਂ, ਜਿਵੇਂ ਕਿ ਡਾਈਵੋਰਸ ਨਹੀਂ ਹੋ, ਵਿਡੋ ਨਹੀਂ ਹੋ ਅਤੇ ਹਸਬੈਂਡ ਤੋਂ ਅਲੱਗ ਵੀ ਨਹੀਂ ਰਹਿ ਰਹੇ, ਤਾਂ ਇਹ ਪੰਜ ਨੰਬਰ ਤੁਹਾਡੇ ਨਹੀਂ ਲੱਗਣੇ, ਐਡ ਹੋਣੇ। ਤੇ ਅਗਰ ਤੁਸੀਂ ਪਿੰਡ ਦੀ ਨੂੰਹ ਹੋ ਅਤੇ ਰੈਜ਼ੀਡੈਂਸ ਸਰਟੀਫਿਕੇਟ ਤੁਹਾਡੇ ਕੋਲ ਹੈ, ਤਾਂ ਤੁਹਾਡੇ ਤਿੰਨ ਨੰਬਰ ਹੋਰ ਐਡ ਹੋ ਜਾਣਗੇ ਇਸ ਦੇ ਵਿੱਚ। ਤਾਂ ਉਸ ਹਿਸਾਬ ਨਾਲ ਤੁਹਾਡੀ ਅਠਾਈ ਪੁਆਇੰਟ ਪਝੱਤਰ ਤੁਹਾਡੀ merit ਬਣ ਚੁੱਕੀ ਹੈ। ਤਾਂ ਟੋਟਲ ਤੁਹਾਡੀ merit ਅਠਾਈ ਪੁਆਇੰਟ ਪਝੱਤਰ ਬਣ ਚੁੱਕੀ ਹੈ। ਅਗਰ ਤੁਸੀਂ ਪਿੰਡ ਦੀ ਨੂੰਹ ਹੋ ਅਤੇ ਰੈਜ਼ੀਡੈਂਸ ਸਰਟੀਫਿਕੇਟ ਹੈ ਤੁਹਾਡੇ ਕੋਲੇ ਅਤੇ ਤਿੰਨੇ ਪੜ੍ਹਾਈ ਤੁਹਾਡੀ ਕੀਤੀ ਹੋਈ ਹੈ, ਗ੍ਰੈਜੂਏਸ਼ਨ ਦਸਵੀਂ ਬਾਰ੍ਹਵੀਂ ਕੀਤੀ ਹੋਈ ਹੈ, ਤਾਂ ਤੁਹਾਡੀ ਅਠਾਈ ਪੁਆਇੰਟ ਪਝੱਤਰ merit ਬਣ ਜਾਏਗੀ ਉਸ ਹਿਸਾਬ ਨਾਲ, ਇਹਨਾਂ ਨੰਬਰਾਂ ਦੇ ਹਿਸਾਬ ਨਾਲ। ਬਾਕੀ ਅਲੱਗ-ਅਲੱਗ ਨੰਬਰਾਂ ਦੇ ਹਿਸਾਬ ਨਾਲ ਅਲੱਗ-ਅਲੱਗ ਬਣੇਗੀ। ਅਗਰ ਤੁਹਾਡੀ ਇਕੱਲੀ ਦਸਵੀਂ ਤੇ ਬਾਰ੍ਹਵੀਂ ਹੀ ਕੀਤੀ ਹੈ ਅਤੇ ਤੁਸੀਂ ਪਿੰਡ ਦੀ ਨੂੰਹ ਹੋ ਪਿੰਡ ਦੀ ਨੂੰਹ ਹੋ ਅਤੇ ਰੈਜ਼ੀਡੈਂਸ ਸਰਟੀਫਿਕੇਟ ਤੁਹਾਡੇ ਕੋਲ ਹੈ, ਤਾਂ ਇਸ ਦੇ ਵੀ ਤਿੰਨ ਨੰਬਰ ਤੁਸੀਂ ਐਡ ਕਰ ਲਿਓ। ਦਸਵੀਂ, ਬਾਰ੍ਹਵੀਂ ਪਲੱਸ ਤਿੰਨ ਨੰਬਰ ਹੋਰ ਐਡ ਕਰ ਲਿਓ, ਤਾਂ ਤੁਹਾਡੀ ਬਾਈ ਪੁਆਇੰਟ ਪਝੱਤਰ ਬਣੇਗੀ merit. ਆਪ ਤੁਸੀਂ ਆਪਣੇ ਨੰਬਰਾਂ ਦੇ ਹਿਸਾਬ ਨਾਲ ਆਪਣੇ merit ਚੈੱਕ ਕਰ ਸਕਦੇ ਹੋ। ਜੋ ਟੋਟਲ merit ਬਣਨੀ ਹੈ ਇਸ ਇਸ ਭਰਤੀ ਦੀ, ਉਹ ਤਾਂ ਇਸ ਪ੍ਰਕਾਰ ਹੋਵੇਗੀ। ਅਗਰ ਤੁਸੀਂ ਦਸਵੀਂ, ਬਾਰ੍ਹਵੀਂ ਅਤੇ ਗ੍ਰੈਜੂਏਸ਼ਨ ਕੀਤੀ ਹੈ, ਦਸਵੀਂ ਦੇ ਦਸ ਨੰਬਰ, ਪਲੱਸ ਟੂ ਦੇ ਪੱਚੀ ਨੰਬਰ, ਜਿਵੇਂ ਕਿ ਦਸਵੀਂ ਦੇ ਦਸ ਨੰਬਰ ਹੋ ਗਏ, ਪਲੱਸ ਟੂ ਦੇ ਪੱਚੀ ਨੰਬਰ ਹੋ ਗਏ, ਤੇ ਉਸ ਤੋਂ ਬਾਅਦ ਗ੍ਰੈਜੂਏਸ਼ਨ ਦੇ, ਅਗਰ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ ਤਾਂ ਦਸ ਨੰਬਰ ਹੋਰ ਲੱਗਣਗੇ ਇਸ ਦੇ ਨਾਲ। ਤੇ ਅਗਰ ਤੁਸੀਂ ਵਿਡੋ ਵਿਡੋ ਹੋ, ਵਿਧਵਾ ਹੋ, ਤਲਾਕਸ਼ੁਦਾ ਹੋ ਜਾਂ ਹਸਬੈਂਡ ਤੋਂ ਅਲੱਗ ਰਹਿ ਰਹੇ ਹੋ, ਤਾਂ ਉਸਦੇ ਪੰਜ ਨੰਬਰ ਐਡ ਹੋਣਗੇ। ਹਾਂ, ਅਗਰ ਤੁਸੀਂ ਵਿਡੋ ਵਾਲੀ ਕੰਡੀਸ਼ਨ ਦੇ ਵਿੱਚ ਹੋ, ਯਾਨੀ ਕਿ ਵਿਧਵਾ ਹੋ, ਤੇ ਅਗਰ ਤੁਸੀਂ ਵਿਧਵਾ ਹੋ, ਇਹ ਕੰਡੀਸ਼ਨ ਸਿਰਫ ਵਿਡੋ, ਡਾਈਵੋਰਸ ਜਾਂ ਉਹਦੇ ਲਈ ਆਪਣਾ ਹਸਬੈਂਡ ਤੋਂ ਅਲੱਗ ਰਹਿ ਰਹੀ ਹੈ, ਤਾਂ ਫਿਰ ਤੁਹਾਡੇ ਅਗਰ ਤੁਸੀਂ ਮਤਲਬ ਵਿਡੋ ਹੋ, ਸਿਰਫ ਵਿਡੋ ਹੋ, ਮਤਲਬ ਕਿ ਵਿਧਵਾ ਹੋ, ਤਾਂ ਤੁਹਾਡੇ ਤੇ ਤੁਸੀਂ ਆਪਣੇ ਸਹੁਰੇ ਪਰਿਵਾਰ 'ਚ ਰਹਿ ਰਹੇ ਹੋ ਤੇ ਰੈਜ਼ੀਡੈਂਸ ਸਰਟੀਫਿਕੇਟ ਹੈ ਤੁਹਾਡੇ ਕੋਲੇ, ਤਾਂ ਤਿੰਨ ਨੰਬਰ ਹੋਰ ਐਡ ਹੋ ਜਾਣਗੇ ਇਸ ਦੇ ਵਿੱਚ। ਸਮਝ ਗਏ ਤੁਸੀਂ ਮੇਰੀ ਗੱਲ? ਅਗਰ ਤੁਸੀਂ ਵਿਡੋ ਹੋ ਤਾਂ ਹੀ ਤੁਹਾਡੇ ਤਿੰਨ ਨੰਬਰ ਤੇ ਪੰਜ ਨੰਬਰ ਐਡ ਹੋਣਗੇ। ਹਾਂ, ਅਗਰ ਤੁਸੀਂ ਡਾਈਵੋਰਸਡ ਹੋ ਜਾਂ ਹਸਬੈਂਡ ਤੋਂ ਅਲੱਗ ਰਹਿ ਰਹੇ ਹੋ, ਤਾਂ ਇਹ ਤਿੰਨ ਨੰਬਰ ਵੀ ਨਹੀਂ ਲੱਗਣੇ ਅਤੇ ਪੰਜ ਨੰਬਰ ਤਾਂ ਤੁਹਾਡੇ ਹੈਗੇ ਹੈਗੇ ਉਹ ਪੰਜ ਨੰਬਰ ਤਾਂ। ਤੇ ਇਸ ਤੋਂ ਬਾਅਦ ਤੁਸੀਂ ਆਪਣੀ merit ਦੇਖ ਲਿਓ ਵੀ ਤੁਹਾਡੀ merit ਕਿੰਨੀ ਬਣਦੀ ਹੈ। ਦਸਵੀਂ ਅਤੇ ਬਾਰ੍ਹਵੀਂ ਅਤੇ ਤੁਹਾਡੀ ਗ੍ਰੈਜੂਏਸ਼ਨ ਅਗਰ ਕੀਤੀ ਹੈ ਤਾਂ ਉਹਦੇ ਨੰਬਰ ਐਡ ਕਰ ਲਿਓ। ਤੇ ਤੁਸੀਂ ਆਪਣਾ ਅਗਰ ਇਹਨਾਂ ਤਿੰਨਾਂ ਕੰਡੀਸ਼ਨਾਂ ਦੇ ਵਿੱਚੋਂ ਕੋਈ ਕੋਈ ਵੀ ਕੰਡੀਸ਼ਨ ਲਾਗੂ ਹੁੰਦੀ ਹੈ ਤੁਹਾਡੇ ਤੇ, ਅਗਰ ਤੁਸੀਂ ਪਿੰਡ ਦੀ ਨੂੰਹ ਹੋ, ਤਾਂ ਉਸ ਹਿਸਾਬ ਨਾਲ ਤੁਸੀਂ ਨੰਬਰ ਐਡ ਕਰ ਸਕਦੇ ਹੋ ਆਪਣੇ। ਬਾਕੀ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਦਿੰਦਾ ਹਾਂ ਕਿ ਇਸ ਭਰਤੀ ਦੀ ਜੋ merit ਕੱਢਣੀ ਹੈ ਉਹ ਤੁਸੀਂ ਕਿਸ ਹਿਸਾਬ ਨਾਲ ਕੱਢਣੀ ਹੈ। ਜੋ ਸਮਝਾਉਣਾ ਸੀ ਉਹ ਮੈਂ ਤੁਹਾਨੂੰ ਸਾਰਾ ਸਹੀ ਤਰੀਕੇ ਨਾਲ, ਸੌਖੇ ਤਰੀਕੇ ਨਾਲ ਸਮਝਾਇਆ ਹੈ ਐਗਜ਼ਾਮਪਲ ਦੇ ਕੇ। ਇਹ ਤਾਂ ਐਗਜ਼ਾਮਪਲ ਦੇ ਹਿਸਾਬ ਨਾਲ ਸੀ, ਤੇ ਤੁਸੀਂ ਹੁਣ ਉਸ ਦਾ ਫਾਰਮੂਲਾ ਵੀ ਦੇਖ ਸਕਦੇ ਹੋ ਕਿ ਕਿਸ ਫਾਰਮੂਲੇ ਨਾਲ ਕੱਢਣੀ ਹੈ। ਬਿਲਕੁਲ ਹੀ ਸੌਖਾ ਤਰੀਕਾ ਹੈ ਇਹ merit ਕੱਢਣ ਦਾ। ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਅਗਰ ਤੁਹਾਡੇ ਦਸਵੀਂ ਚੋਂ ਸੱਠ ਪਰਸੈਂਟ ਨੇ ਤਾਂ ਤੁਹਾਡੇ ਛੇ ਨੰਬਰ ਲੱਗਣਗੇ। ਜੋ ਜੋ ਤੁਹਾਡੀ ਕੁਆਲੀਫਿਕੇਸ਼ਨ ਦੇ ਪਰਸੈਂਟ ਪਰਸੈਂਟੇਜ ਨੇ, ਉਹਨਾਂ ਨੂੰ ਤੁਸੀਂ ਸੌ ਨਾਲ ਡਿਵਾਈਡ ਕਰਕੇ ਉਸ ਤੋਂ ਬਾਅਦ ਤੁਸੀਂ ਇਸ ਨੂੰ ਇਨਟੂ ਕਰ ਲਿਓ ਜੋ ਇਸ ਕਲਾਸ ਦੇ ਅੱਗੇ ਤੁਹਾਡੀ ਐਜੂਕੇਸ਼ਨ ਦੇ ਅੱਗੇ ਕੁੱਲ ਅੰਕ ਲਿਖੇ ਹੋਏ ਨੇ merit ਦੇ, ਤਾਂ ਇਸ ਹਿਸਾਬ ਨਾਲ ਟੋਟਲ ਨੰਬਰ ਜੋ ਨੇ merit ਦੇ, ਉਹ ਪਚਵੰਜਾ ਨੰਬਰਾਂ ਦੀ merit ਹੋਏਗੀ। ਉਹ ਤੁਸੀਂ ਆਪਣੇ ਨੰਬਰਾਂ ਦੇ ਹਿਸਾਬ ਨਾਲ ਆਪਣੀ merit ਐਡ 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 ਕਰਕੇ ਦੇਖ ਲਿਓ, ਕਾਊਂਟ ਕਰਕੇ ਆਪਣੀ merit ਕੱਢ ਕੇ ਇਕੱਲੀ ਇਕੱਲੀ ਕਲਾਸ ਦੀ। ਅਤੇ ਜੇਕਰ ਇਹ ਸਪੈਸ਼ਲ ਕੰਡੀਸ਼ਨਾਂ ਤੁਹਾਡੇ ਤੇ ਲਾਗੂ ਹੁੰਦੀਆਂ ਨੇ ਤਾਂ ਤੁਸੀਂ ਇਹਦੇ ਪੰਜ ਨੰਬਰ ਐਡ ਕਰ ਲਿਓ, ਅਦਰਵਾਈਜ਼ ਨਾ ਕਰਿਓ। ਅਤੇ ਤੁਸੀਂ ਅਗਰ ਪਿੰਡ ਦੀ ਨੂੰਹ ਹੋ ਅਤੇ ਰੈਜ਼ੀਡੈਂਸ ਸਰਟੀਫਿਕੇਟ ਹੈ ਤੁਹਾਡੇ ਕੋਲੇ ਤਾਂ ਉਸਦੇ ਉਸਦੇ ਤਿੰਨ ਨੰਬਰ ਐਡ ਕਰ ਲਿਓ। ਤੇ ਇਹਨਾਂ ਨੰਬਰਾਂ ਦਾ ਟੋਟਲ ਜੋ ਕਰਕੇ ਡਿਜਿਟ ਆਵੇਗੀ, ਉਹ ਤੁਹਾਡੀ merit ਹੋਵੇਗੀ। ਅਤੇ ਲਾਸਟ ਤੇ ਜੋ ਇਹ ਇੰਟਰਵਿਊ ਦੇ ਅੰਕ ਲਿਖੇ ਹੋਏ ਨੇ, ਪੰਜ ਨੰਬਰ ਇੰਟਰਵਿਊ ਦੇ ਅੰਕ ਹੋਣਗੇ, ਪਰ ਇਹ ਤੁਸੀਂ ਇਸ ਦੇ ਵਿੱਚ ਐਡ ਨਹੀਂ ਕਰਨੀ, ਕਿਉਂਕਿ ਇਹ ਜੋ ਤੁਹਾਡੀ ਇੰਟਰਵਿਊ ਲਵੇਗਾ ਡਿਪਾਰਟਮੈਂਟ ਵੱਲੋਂ ਇਹ ਨੰਬਰ ਲਗਾਏ ਜਾਣਗੇ। ਪੰਜ ਨੰਬਰ ਮੈਕਸਿਮਮ ਨੇ। ਇਹਨਾਂ ਦੇ ਵਿੱਚੋਂ ਤੁਹਾਡੀ ਇੰਟਰਵਿਊ ਕਿਸ ਹਿਸਾਬ ਨਾਲ ਹੋ ਰਹੀ ਹੈ ਜਾਂ ਤੁਸੀਂ ਉਸ ਨੂੰ ਰਿਸਪੌਂਸ ਕਿਸ ਹਿਸਾਬ ਨਾਲ ਕਰ ਰਹੇ ਹੋ, ਉਸ ਹਿਸਾਬ ਨਾਲ ਤੁਹਾਡੇ ਨੰਬਰ ਲਗਾਏ ਜਾਣਗੇ ਪੰਜ ਨੰਬਰਾਂ ਦੇ ਵਿੱਚੋਂ। ਇਹ ਤੁਸੀਂ ਆਪਣੇ ਹਜੇ ਕੈਲਕੂਲੇਟ ਨਹੀਂ ਕਰਨੇ। ਤੁਸੀਂ ਸਿਰਫ ਆਪਣੀ ਪੜ੍ਹਾਈ ਦੇ ਪੜ੍ਹਾਈ ਦੀ ਸਾਰੀ merit ਅਤੇ ਜੋ ਜੇ ਇਹ ਕੰਡੀਸ਼ਨਾਂ ਲਾਗੂ ਹੁੰਦੀਆਂ ਨੇ ਤਾਂ ਤੁਸੀਂ ਇਸ ਕੰਡੀਸ਼ਨ ਦੇ ਨੰਬਰ ਲਾ ਲਿਓ, ਅਦਰਵਾਈਜ਼ ਨਾ ਲਾਇਓ। ਅਤੇ ਪਿੰਡ ਦੀ ਨੂੰਹ ਹੋ ਤੇ ਰੈਜ਼ੀਡੈਂਸ ਸਰਟੀਫਿਕੇਟ ਹੈ ਤੁਹਾਡੇ ਕੋਲੇ ਤਾਂ ਤਿੰਨ ਨੰਬਰ ਲਗਾ ਕੇ ਉਹਦਾ ਸਾਰਾ ਟੋਟਲ ਕਰਕੇ ਆਪਣੀ merit ਕੱਢ ਲਿਓ। ਤਾਂ ਦੋਸਤੋ, ਇਹ ਸੀ anganwadi ਭਰਤੀ ਦੇ ਵਿੱਚ ਹੈਲਪਰ ਪੋਸਟ ਦੀ merit ਕੱਢਣ ਦਾ ਤਰੀਕਾ। ਜੇਕਰ ਤੁਸੀਂ ਇਸੇ ਤਰ੍ਹਾਂ ਹੀ ਵਰਕਰ ਪੋਸਟ ਦੀ merit ਕੱਢਣ ਦਾ ਤਰੀਕਾ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਦਿਓ ਜੀ। ਆਪਾਂ ਇਸੇ ਤਰ੍ਹਾਂ ਹੀ merit ਕੱਢਣ ਦਾ ਸਾਰਾ ਤਰੀਕਾ ਤੁਹਾਨੂੰ ਅਲੱਗ ਤੋਂ ਵੀਡੀਓ ਦੇ ਨਾਲ ਸਮਝਾ ਦਾਂਗੇ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਹਾਈਪ ਪੁਆਇੰਟਸ ਦੇ ਕੇ, ਵੀਡੀਓ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਹੁਣ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।